ਹਾਂ ਭਾਈ, ਦੁੱਧ ਦਹੀਂ ਇੱਥੇ ਵੇਚਦੇ ਹੋ?
ਹਾਂ ਬਈ, ਦੁੱਧ ਦਹੀਂ ਵੇਚਦੇ ਆ, ਹੋਰ ਕੀ ਲੱਗ ਰਿਹਾ ਤੈਨੂੰ?
ਮੈਂ ਕਈ ਵਾਰ ਜੁੱਤੀਆਂ ਰੱਖ ਲੈਂਦਾ ਅਗਲਾ ਐਕਸਟਰਾ ਕੰਮ।
ਆ ਜੁੱਤੀਆਂ ਪਈਆਂ ਦਿਖ ਰਹੀਆਂ ਨੇਗੀਆਂ ਬਸ ਫਿਰ
ਨਹੀਂ, ਇਹ ਤਾਂ ਲਿਫਾਫੇ ਨੇ। ਚੱਲ ਯਾਰ, ਐਂ ਤਾਂ ਛੱਡ, ਤੂੰ ਐਂ ਦੱਸ ਵੀ ਜੇ ਆਪਣੇ ਸੌ ਕੁ ਬੰਦੇ ਦਾ ਪ੍ਰੋਗਰਾਮ ਕਰਨਾ ਹੋਵੇ, ਕਿੰਨਾ ਦੁੱਧ ਦਹੀਂ ਸਾਰਾ ਐਸਟੀਮੇਟ ਮੈਨੂੰ ਬਣਾ ਕੇ ਦੱਸ।
ਕੀ ਗੱਲ, ਆਪ ਤਿਆਰ ਕਰਨਾ, ਹਲਵਾਈ ਨਹੀਂ ਲਾਉਣਾ?
ਹੈਂ, ਉਹ ਤਾਂ ਹੁਣ ਮੌਕੇ ਤੇ ਆ, ਜੇ ਪੈਸੇ ਘੱਟ ਗਏ ਆਪ ਬਣਾ ਲਾਂਗੇ। ਚੱਲ ਤੂੰ ਐਂ ਦੱਸ ਵੀ ਕਿੰਨਾ ਕਿੰਨਾ ਸਮਾਨ ਲੱਗ ਜੂਗਾ ਸੌ ਬੰਦੇ ਤੇ ਦੁੱਧ ਬਾਅਦ ਤੁਸੀਂ ਵੇਚਦੇ ਹੋ ਹਨਾ, ਰੋਜ਼ ਦਾ ਕੰਮ ਆ।
ਚਲੋ ਤੁਹਾਡਾ ਦਸ ਕਿਲੋ ਪਨੀਰ ਮੰਨੋ ਤੇ ਆਪਣਾ ਦੁੱਧ ਮੰਨ ਲਓ ਚਾਲੀ ਪੰਜਾਹ ਕਿਲੋ।
ਆਪਾਂ ਮਠਿਆਈ ਖੁੱਲੀ ਬਣਾਉਣੀ ਆ, ਮੈਂ ਦੋ ਤਿੰਨ ਕੁਆਂਟਲ ਬਰਫੀਆਂ।
ਚਾਹੇ ਸਾਤੋਂ ਕਿੰਨਾ ਮਰਜ਼ੀ ਲੈ ਜਾਓ, ਚਾਹੇ ਚਾਰ ਕੁਆਂਟਲ ਲੈ ਜਾਓ।
ਹਾਂ, ਨਹੀਂ, ਦੁੱਧ ਨੂੰ ਚਾਰ ਕੁਆਂਟਲ ਚਾਹੀਦਾ, ਬਰਫੀ ਚਾਰ ਕੁਆਂਟਲ ਬਣਾਉਣੀ ਆ।
ਐਨੀ ਦਾ ਕੀ ਕਰੋਗੇ, ਸਿਰ 'ਚ ਮਾਰਨੀ ਹੈ ਕਹਾਂ ਤੁਹਾਨੂੰ ਲੰਗਰ ਲਾਉਣਾ?
ਸਾਰੇ ਪਿੰਡ ਨੂੰ ਵੱਡਾ ਕੇ ਖੁੱਲਾ ਭੰਡਾਰਾ ਲਾ ਦੇਣਾ, ਭੰਡਾਰਾ ਸੀ ਨੇ।
ਫਿਰ ਸੌ ਬੰਦੇ ਆ ਤੁਹਾਡੇ ਪਿੰਡ 'ਚ, ਬਸ ਸੌ ਬੰਦਾ ਆ।
ਹੈ ਨਹੀਂ, ਸੌ ਬੰਦਾ ਤਾਂ ਖਾਸ ਆ ਜਿਨ੍ਹਾਂ ਨੂੰ ਅਸੀਂ ਨੇ ਵੀਹ ਵੀਹ ਡੱਬੇ ਦੇਣੇ ਨੇ।
ਕੋਈ ਨਹੀਂ, ਬਸ ਫਿਰ ਲੈ ਜਾਓ ਜਿੰਨਾ ਲੈ ਜਾਣਾ ਸਮਾਨ, ਕੋਈ ਨਹੀਂ।
ਇਹ ਸਮਾਨ ਪੈਸੇ ਤਾਂ ਸੋਨਾ ਕੱਲੀ ਕੱਲੀ ਚੀਜ਼ ਤੇ ਐ ਤੁਸੀਂ ਭਜਾਉਣ ਵਾਲਾ ਕੰਮ ਕਰਦੇ ਹੋ ਸਾਨੂੰ। ਗਾਹਕ ਐ ਅਸੀਂ ਤੁਹਾਡੇ ਯਾਰ।
ਪਨੀਰ ਪਨੀਰ ਆ ਤਿੰਨ ਸੌ ਵੀਹ ਰੁਪਏ ਕਿਲੋ ਤਾਂ।
ਤਿੰਨ ਸੌ ਵੀਹ ਰੁਪਏ ਕਿਲੋ ਪਨੀਰ ਲਾਉਂਗੇ ਤੁਸੀਂ, ਜੇ ਅਸੀਂ ਤੁਹਾਡੇ ਤੋਂ ਵੀਹ ਕਿਲੋ ਲੈ ਕੇ ਜਾਵਾਂਗੇ?
ਹਾਂ, ਤੇ ਛੇ ਸੌ ਰੁਪਏ ਕਿਲੋ ਘਿਓ,
ਹੂੰ, ਛੇ ਸੌ ਰੁਪਏ ਕਿਲੋ ਯਾਰ, ਅਸੀਂ ਤੁਹਾਡੇ ਤੋਂ ਚਾਲੀ ਪੰਜਾਹ ਕਿਲੋ ਘਿਓ ਲੈ ਕੇ ਜਾਵਾਂਗੇ।
ਸੱਠ ਰੁਪਏ ਕਿਲੋ ਦੁੱਧ।
ਅੱਛਾ, ਤੁਸੀਂ ਮੈਨੂੰ ਐਂ ਦੱਸੋ ਵੀ ਇਹ ਤਾਂ ਤੁਸੀਂ ਮਤਲਬ ਕਿ ਲੋਕਾਂ ਵਾਂਗੂ ਰੇਟ ਦੱਸ ਰਹੇ ਹੋ, ਅਸੀਂ ਤੁਹਾਡੇ ਤੋਂ ਹੋਲਸੇਲ ਰੇਟ ਪੁੱਛ ਰਹੇ ਹਾਂ।
ਹਾਂ, ਲੋਕਾਂ ਵਾਂਗੂ ਦੱਸ ਰਿਹਾ, ਹੋਰ ਕਹਾਂ ਤੂੰ ਮੇਰੀ ਭੂਆ ਦਾ ਮੁੰਡਾ ਲੱਗਦਾਗਾ?
ਯਾਰ ਤੁਸੀਂ ਤੁਹਾਨੂੰ ਗਾਹਕ ਭਜਾਉਣਾ, ਮੈਂ ਜਾ ਵਗ ਜਾਣਾ ਫਿਰ।
ਨਾ ਜਾਣਾ ਕਿਉਂ, ਦੱਸੋ ਕੀ ਸਮਾਨ ਚਾਹੀਦਾ? ਕੋਈ ਨਹੀਂ
ਯਾਰ ਸੌ ਬੰਦੇ ਦਾ ਪ੍ਰੋਗਰਾਮ ਕਰਨਾ ਅਸੀਂ, ਤੁਸੀਂ ਰੇਟ ਜਾਇਜ਼ ਲਾਓ ਨਾ।
ਨਾ, ਇਹਦਾ ਕਹੀ ਜਾਣਾ ਸਾਰੇ ਪਿੰਡ ਦਾ ਕਰਨਾ, ਮੈਨੂੰ ਲੱਗਦਾ ਤੁਹਾਡਾ ਦਿਮਾਗ ਹੀ ਹਿੱਲਿਆ ਪਿਆ।
ਸਾਰੇ ਓਏ ਸਾਰੇ ਪਿੰਡ 'ਚ ਤਾਂ ਅਸੀਂ ਵਰਤਾਉਣਾ ਆ ਪ੍ਰੋਗਰਾਮ ਸੌ ਬੰਦੇ ਦਾ।
ਤੁਹਾਡਾ ਵੀ ਪਤਾ ਨਹੀਂ ਲੱਗਦਾ ਵੀ ਤੁਸੀਂ ਕੀ ਕਹਿ ਰਹੇ ਹੋਗੇ।
ਨਹੀਂ, ਤੁਸੀਂ ਸੌ ਬੰਦੇ ਦੇ ਹਿਸਾਬ ਨਾਲ ਤਾਂ ਸੋਚ ਲਓ, ਤੁਸੀਂ ਛੱਡੋ ਗੱਲ।
ਦਸ ਕਿਲੋ ਪਨੀਰ ਲਾ ਦੂਗਾ ਤੁਹਾਡਾ ਘੱਟੋ ਘੱਟ।
ਨਹੀਂ, ਪੈਸਿਆਂ ਦੀ ਗੱਲ ਕਰੋ, ਉਹ ਤਾਂ ਕਿਲੋ ਤਾਂ ਮੈਂ ਆਪੇ ਦੱਸ ਦੂੰ ਕਿੰਨੇ ਕਿਲੋ ਲੈ ਕੇ ਜਾਣਾ ਸੀ।
ਪੈਸਾ ਦਸ ਹਜ਼ਾਰ ਰੁਪਏ ਲੈ ਆਓ ਐਡਵਾਂਸ, ਕੋਈ ਨਹੀਂ ਫਿਰ ਦੇਖਾਂਗੇ।
ਐ ਫਿਰ ਐ ਬਾਅਦ 'ਚ ਕੋਈ ਗੱਲ ਮੈਂ ਦੋ ਲੱਖ ਰੁਪਏ ਬਣ ਗਿਆ, ਇਹ ਗੱਲ ਨਹੀਂ, ਰੇਟ ਖੋਲ ਕੇ ਵੀ ਕਿੰਨੇ ਰੁਪਏ ਕਿਲੋ।
ਦੋ ਲੱਖ ਨੂੰ ਦੱਸ ਕਹਾਂ ਅਸੀਂ ਵਿਆਹ ਕਰ ਰਹੇ ਹਾਂ ਤੁਹਾਡਾ ਸਾਰਾ, ਤੁਸੀਂ ਕਹੀ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ।
ਇਹ ਦੋ ਲੱਖ 'ਚ ਵਿਆਹ ਹੋਊਗਾ? ਦੋ ਲੱਖ ਤੇ ਅਸੀਂ ਰਾਸ਼ਨ ਰਾਸ਼ਨ ਦੇ ਆਉਂਦੇ, ਵਿਆਹ ਪਤਾ ਕਿੱਡਾ, ਮਤਲਬ ਬਹੁਤ ਜ਼ਿਆਦਾ ਹਾਈ ਕੁਆਲਿਟੀ ਦਾ ਵਿਆਹ।
ਕੋਈ ਨਹੀਂ, ਵੀਹ ਹਜ਼ਾਰ ਦੇ ਦਿਓ, ਵੀਹ ਹਜ਼ਾਰ ਤੱਕ ਕਰ ਦਾਂਗੇ। ਉੱਕਾ ਬੁੱਕਾ ਵੀਹ ਹਜ਼ਾਰ ਤੇ ਕਰਨ ਬੈਠ ਦਾਂਗੇ ਸਾਰਾ ਸਾਰਾ ਕੁਛ।
ਜੇ ਵੀਹ ਹਜ਼ਾਰ 'ਚ ਸਾਰਾ ਕੁਛ ਇਹ ਨਹੀਂ ਆਇਆ ਤਾਂ ਤੁਸੀਂ ਆਏ ਸੀ ਤਾਂ ਗੱਲ ਬਣੀ ਨਹੀਂ। ਤੁਸੀਂ ਐਂ ਦੱਸੋ ਮੈਨੂੰ ਵੀ
ਕਿਉਂ ਗੱਲ ਬਣਾਉਣ ਨੂੰ ਕਹਾਂ ਉਰੇ ਤੁਸੀਂ ਦੱਸ ਰਿਸ਼ਤਾ ਕਰਨ ਆਏ ਹੋ ਕਿ ਤੁਸੀਂ ਸਮਾਨ ਲੈਣ ਆਏ ਹੋ ਕਿ ਗੱਲ ਤਾਂ ਬਣੀ ਪਈ ਹੈਗੀ।
ਯਾਰ ਰਿਸ਼ਤਾ ਕਰਾਂਗੇ ਅਸੀਂ, ਦੱਸ ਅਸੀਂ ਡੈਰੀ 'ਚ ਆ ਕੇ ਰਿਸ਼ਤਾ ਕਰਾਂਗੇ?
ਕਿਉਂ ਡੈਰੀ 'ਚ ਕੀ ਹੁੰਦਾ ਨਹੀਂ?
ਨਹੀਂ, ਅਸੀਂ ਗੁਰਦੁਆਰੇ ਸ਼ਗਨ ਪਾ ਕੇ ਆਵਾਂਗੇ, ਡੈਰੀ 'ਚ ਪਾਵਾਂਗੇ ਯਾਰ ਸ਼ਗਨ?
ਉਹ ਸਮਾਨ ਤਾਂ ਡੇਅਰੀ 'ਚ ਜਾਊਗਾ ਨਾ।
ਉਹ ਤਾਂ ਬਾਅਦ ਚੋਂ ਜਾਊਗਾ ਸਮਾਨ ਤਾਂ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਜੇ ਅਸੀਂ ਰੇਟ ਘੱਟ ਤੋਂ ਘੱਟ ਕਿੰਨਾ ਲਾ ਸਕਦੇ ਹੋ? ਤੁਸੀਂ ਐਂ ਦੱਸੋ ਵੀ ਜੇ ਅਸੀਂ ਨੇ ਪੰਜਾਹ ਕਿਲੋ ਲੱਸੀ ਲੈ ਕੇ ਜਾਣੀ ਉਸ ਤੋਂ, ਅਸੀਂ ਲੱਸੀ ਵੀ ਲੰਗਰ ਖੁੱਲ੍ਹਾ ਭੰਡਾਰ ਲਾ ਦੇਣਾ, ਕੀ ਰੇਟ ਲਾਉਂਗੇ ਤੁਸੀਂ?
ਤੀਹ ਰੁਪਏ ਕਿਲੋ ਲੱਸੀ ਲਾ ਦਾਂਗੇ ਤੁਹਾਨੂੰ।
ਨਹੀਂ, ਇਹ ਤਾਂ ਆਮ ਰੇਟ ਆ, ਤੁਸੀਂ ਆਪਣੇ ਖਾਸ ਹੋਲਸੇਲ ਰੇਟ।
ਚਲੋ ਪੱਚੀ ਰੁਪਏ ਦੇ ਦਿਓ।
ਨਹੀਂ, ਵੀਹ ਰੁਪਏ ਲਾਓ ਨਾ।
ਕਿਉਂ ਕੀ ਗੱਲ ਕਰ ਤੂੰ ਵੀਹ ਰੁਪਏ?
ਨਹੀਂ, ਅਸੀਂ ਪੰਜਾਹ ਕਿਲੋ ਲੈ ਕੇ ਜਾ ਰਹੇ ਯਾਰ, ਛੋਟੀ ਮੋਟੀ ਗੱਲ ਆ, ਪੰਜਾਹ ਕਿਲੋ ਲੱਸੀ ਲੈ ਕੇ ਜਾ ਰਹੇ ਅਸੀਂ।
ਪੰਜਾਹ ਕਿਲੋ ਲੱਸੀ ਦਾ ਕੀ ਕਰਨਾ ਤੁਹਾਨੇ ਵਿਆਹ ਦੇ ਵਿੱਚ?
ਹੈਂ,
ਲੱਸੀ ਦਾ ਕੀ ਕਰਨਾ?
ਛੋਟੀ ਤਾਂ ਵਿਕਣੀ ਚਾਹੀਦੀ, ਸੁਣਨੇ ਕੀ ਲੈਣਾ, ਚਾਹੇ ਅਸੀਂ ਜਾ ਕੇ ਕੁੱਤੇ ਨੂੰ ਪਾ ਦਈਏ।
ਚਲੋ ਦੱਸੋ ਕਿੰਨੀ ਲੈਣੀ ਆ ਤੁਹਾਨੇ?
ਅਸੀਂ ਪੰਜਾਹ ਕਿਲੋ ਲੱਸੀ ਲੈ ਕੇ ਜਾਣੀ, ਤੁਸੀਂ ਸਾਨੂੰ ਰੇਟ ਦੱਸੋ।
ਪੱਚੀ ਰੁਪਏ ਤੋਂ ਘੱਟ ਨਹੀਂ ਲੱਗਣੀ।
ਮੈਂ ਵੀਹ ਰੁਪਏ ਕਰੋ।
ਨਾ ਨਾ, ਕੋਈ ਵੀਹ ਰੁਪਏ ਨਾ ਨਾ, ਉਹ ਰਸਤਾ ਦਿਖਦਾ, ਉਹ ਰਸਤੇ 'ਤੇ ਜਾਓ ਆਪਦਾ।
ਨਾ, ਵੀਹ ਰੁਪਏ ਕਰੋ। ਹੈਂ? ਨਹੀਂ, ਚੱਲ ਫਿਰ ਚੱਲ ਤੁਸੀਂ ਐਂ ਕਰੋ, ਪਾਈਆ ਇੱਕ ਲੱਸੀ ਪਾ ਦਿਓ।
ਹਾਂ ਹੂੰ ਕਿਉਂ, ਕੀ ਗੱਲ? ਵੀਹ ਕਿਲੋ ਕਹਿ ਰਹੇ ਸੀ ਨਾ, ਪੰਜਾਹ ਕਿਲੋ ਕਹਿ ਰਹੇ ਸੀ ਨਾਲ ਤਾਂ।
ਪੱਚੀ ਰੁਪਏ ਦੇ ਹਿਸਾਬ ਨਾਲ। ਹੂੰ ਫਿਰ ਜਦੋਂ ਵਿਆਹ ਹੋਊਗਾ ਲੈ ਜਾਂਗੇ, ਹੁਣ ਤਾਂ ਅੱਜ ਤਾਂ ਮੈਂ ਪਾਈਆ ਕੁ ਲਈ ਜਾਣੀ ਸੀ।
ਕਿਉਂ, ਕਾਹਤੋਂ?
ਸਾਡੀ ਮਰਜ਼ੀ, ਅਸੀਂ ਲੈ ਕੇ ਜਾਈਏ ਚਾਹੇ ਪਾਈਏ ਚਾਹੇ।
ਹੁਣ ਪਾਈਆ ਦਾ ਵੀ ਅਸੀਂ ਰੇਟ ਕਰਕੇ ਦੇਵਾਂਗੇ ਤੈਨੂੰ। ਚਲੋ ਜਾਓ ਉੱਥੇ ਆਪਦਾ ਪਰਾਂ ਜਾਓ।
ਯਾਰ ਤੁਸੀਂ ਪਾਈਏ ਲੱਸੀ ਪਾਓ, ਅਸੀਂ ਲੱਸੀ ਲੈਣੀ ਆ।
ਉਹ ਯਾਰ, ਤੁਸੀਂ ਵਿਆਹ ਦੀਆਂ ਗੱਲਾਂ ਕਰ ਰਹੇ ਹੋਗੇ, ਤੁਸੀਂ ਹੁਣ ਪਾਈਆ ਤੇ ਆ ਗਏ।
ਨਹੀਂ, ਅਗਲੇ ਸਾਲ ਦੋ ਤਿੰਨ ਸਾਲਾਂ ਤੱਕ ਜਵਾਕ ਵੱਡੇ ਹੁੰਦੇ ਜਾਂਦੇ ਨੇ, ਉਹਨਾਂ ਦਾ ਕਰਾਂਗੇ ਫਿਰ ਐਸਟੀਮੇਟ ਤਾਂ ਪਹਿਲਾਂ।
ਤੇ ਅੰਬ ਲੱਗਣਗੇ ਤਾਂ ਜਦ ਵਿਆਹ ਕਰਾਉਂਗੇ ਤੁਸੀਂ।
ਨਹੀਂ, ਸਾਨੂੰ ਅੰਬ ਲੱਗਣਗੇ
ਲੈ ਦੱਸੋ ਤੁਸੀਂ, ਮੈਂ ਤੁਹਾਨੂੰ ਪੁੱਛ ਰਿਹਾ ਹੈਗਾ ਤੁਹਾਨੂੰ ਵੀ ਤੁਹਾਡੇ ਤੇ ਅੰਬ ਲੱਭਣਗੇ ਉਹ ਵੀ ਤੁਸੀਂ ਵਿਆਹ ਕਦੋਂ ਕਰਾਉਣਾਗਾ, ਵੀ ਜਾਂ ਤੁਹਾਡੇ ਤੇ ਅੰਬ ਲੱਗ ਗਏ ਉਹਦੇ ਕੋਲ।
ਆ ਸਾਨੂੰ ਅੰਬ। ਨਹੀਂ, ਇਹ ਤਾਂ ਸੁਣਨੇ ਕੀ ਲੈਣਾ ਦੇਣਾ ਯਾਰ, ਤੁਸੀਂ ਕਾਹਦੀਆਂ ਗੱਲਾਂ ਕਰ ਰਹੇ ਹੋ ਭਾ, ਤੂੰ ਕੀ ਕਰ ਰਿਹਾ?
ਆਹ ਲੈ
ਅਸੀਂ ਯਾਰ ਤੂੰ ਪਾਈਆ ਲੱਸੀ ਪਾ, ਤੈਨੂੰ ਪਾਈਆ ਕਿਹਾ ਮੈਂ।
ਲੈ ਪਾਈਆ ਇਸ ਤਾਂ ਪਾ ਦਿੰਦੇ, ਲੈ ਕੱਢੋ ਕਿਹੜਾ ਪੰਦਰਾਂ ਰੁਪਏ, ਪੰਦਰਾਂ ਰੁਪਏ ਕੱਢੋ।
ਹੈਂ? ਨਹੀਂ, ਪੱਚੀ ਰੁਪਏ ਤਾਂ ਤੁਸੀਂ ਕਿਲੋ ਪਾ ਰਹੇ ਤੇ,
ਫੇਰ ਕੀ, ਪਾਈਆ ਤਾਂ ਪੰਦਰਾਂ ਰੁਪਏ ਦੀ ਹੋ ਗਿਆ,
ਅਸੀਂ ਤਾਂ ਸਾਢੇ ਅੱਠ ਰੁਪਏ ਦੇਵਾਂਗੇ, ਸਾਢੇ ਅੱਠ ਰੁਪਏ।
ਪੰਜਾਹ ਪੈਸੇ ਹੈਗੇ ਨੇ।
ਹੈਂ?